ਕਾਹੋਏ ਲਓ ਜੀ ਇਹ ਹੈਗਾ ਜੀ ਸਾਡਾ ਕੀ ਕਹੇ ਮਨਾਰ-ਏ-ਪਾਕਿਸਤਾਨ ਤੇ ਇੱਧਰ ਹੈਗਾ ਜੀ ਸ਼ਾਹੀ ਕਿਲਾ ਜਿੱਥੇ ਬੈਠ ਕੇ ਮਹਾਰਾਜ ਜੀ ਸਿੰਘ ਨੇ ਰਾਜ ਕੀਤਾ ਸੀ ਇਹ ਦਰਬਾਰ ਹੁੰਦਾ ਸੀ ਸ਼ਾਹੀ ਕਿਲਾ ਬੋਲਦਾ ਜੀ ਨੂੰ ਤੇ ਇਹੀ ਦੇਖਾਂਗੇ ਅੱਜ ਸਾਰਾ ਉਦਾਂ ਦਾ ਉਦਾਂ ਪਿਆ ਅੰਦਰ ਗੁਰੂ ਘਰ ਵੀ ਹੈਗਾ ਤੇ ਸਾਹਮਣੇ ਸੱਪਾਂ ਵਾਲੇ ਵੀਰ ਬੈਠੇ ਨੇ ਸੱਪਾਂ ਬਾਰੇ ਗੱਲਬਾਤ ਕਰਨਾ ਚਾਹੁੰਦੇ ਆ ਸਾਡੇ ਦੱਸੋਗੇ ਕੋਈ ਦੋਸ਼ਾ ਸੱਪਾਂ ਬਾਰੇ ਉਹ ਸਾਹਮਣੇ ਸੱਪ ਨੇ ਡੁਪਲੀਕੇਟ ਨੇ ਡੁਪਲੀਕੇਟ ਸੋ ਕਿਲੇ ਦੀ ਬਾਹਰੀ ਕੰਧ ਤੇ ਅਸੀਂ ਖੜੇ ਆ ਬਾਹਰੀ ਕੰਧ ਨਾਲ ਕਿਲੇ ਦੀ ਇਹ ਬਾਹਰੀ ਕੰਧ ਹੈ ਇਹ ਮੇਰੇ ਖਿਆਲ ਚ ਉਹੀ ਜਿਹਾ ਸਾਵੇਂ ਤੇ ਇਧਰ ਗੁਰਦੁਆਰਾ ਸਾਹਿਬ ਆ ਜੀ ਨਾਲ ਗੁਰੂ ਅਰਜਨ ਦੇਵ ਜੀ ਲਾਹੌਰ ਸ਼ਹੀਦ ਦੀ ਅੱਛਾ ਸ਼ਹੀਦ ਦੀ ਸਥਾਨ ਜਿੱਥੇ ਗੁਰੂ ਪਹਿਲਾਂ ਆਪਾਂ ਇਹ ਹੋ ਰਿਹਾ ਜੀ ਕੰਮ ਕਿਲੇ ਦਾ ਸ਼ਹੀਦ ਕਿਲੇ ਦਾ ਜੋ ਕਿਲਾ ਉਸੇ ਟਾਈਮ ਦਾ ਰਣਜੀਤ ਸਿੰਘ ਟਾਈਮ ਦਾ ਇਹ ਹੈਗਾ ਜੀ ਗੁਰਦੁਆਰਾ ਪੰਜਵੀਂ ਪਾਸ਼ਾ ਜਿੱਥੇ ਤੇ ਦੇ ਵੀ ਤੇ ਬਿਠਾਏ ਸੀਗੇ ਇਹੋ ਜਗਾ ਨਾਲ ਤੇ ਆਪਾਂ ਹੁਣ ਚੱਲੇ ਆ ਪਹਿਲਾ ਕਿਲੇ ਵਾਲੇ ਪਾਸੇ ਇਹ ਕਿਲੇ ਦੇ ਕੰਨਾਂ ਤੇ ਹੈਗਾ ਜੀ ਟਿਕਟਾਂ ਸਾਡੀਆਂ 1000 ਰੁਪਿਆ ਲੋਕਲ ਗਰੰਟੀ ਲੱਗਦੀ ਆ ਜੇ ਅਸੀਂ ਬਾਹਰੋਂ ਆਏ ਆ ਜੇ ਲੋਕਲ ਆ ਜਿਵੇਂ ਭਾਜੀ ਸੀਗੇ ਆਪਣੇ ਜਵਾਰ ਤੇ ਉਹਨਾਂ ਦਾ ਲੱਗਿਆ ਜੀ 100 ਰੁਪਿਆ ਤੇ ਗਾਈਡ ਪੁੱਛਦੇ ਆ ਜੇ ਸਾਨੂੰ ਮਿਲ ਜੂਗਾ ਕੰਦਾ ਸਾਰਾ ਕੁਝ ਸੇਮ ਹੀ ਆ ਨਾ ਜਮਾ ਗਾ ਦਰਵਾਜਾ ਤਰਬੂਜਾ ਏਥਿੰਗ ਸੇਮ ਆ ਲੋ

ਐ ਸਰਦਾਰ ਜੀ ਇਸ ਟਾਈਮ ਅਸੀਂ ਲਾਹੌਰ ਫੋਰ ਦੇ ਬਿਲਕੁਲ ਐਂਟਰਸ ਗੇਟ ਤੇ ਖੜੇ ਆ ਇਹ ਸਾਹਮਣੇ ਜਿਹੜਾ ਤੁਹਾਨੂੰ ਪੀਕਚਰ ਦਿਖਾ ਰਿਹਾ ਹੈ ਬਣਾਇਆ ਕਿੰਗ ਸ਼ਾਹ ਜਹਾਂ ਨੇ 1633 ਚ ਓਕੇ ਜੀ ਤੇ ਇਹ ਲਾਰਜੈਸਟ ਪੀਕਚਰ ਵਾਲਾ ਇਸ ਪੀਕਚਰ ਦੀਵਾਰ ਦੀ ਭਾਜਾ ਦੀਵਾਰ ਨਾਲ ਹੀ ਇਸ ਕਿਲੇ ਨੂੰ ਵਰਲਡ ਹੈਰੀਟੇਜ ਲਿਸਟ ਵਿੱਚ ਪਾਇਆ ਗਿਆ ਹੈ ਇਹਦੇ ਚ ਡਿਫਰੈਂਟ ਕਿਸਮ ਦੇ ਤੁਹਾਨੂੰ ਸਿੰਬਲ ਨਾਲ ਨਾਲ ਕਿ ਹੈਂਟਿੰਗ ਹੋ ਰਹੀ ਹੈ ਟ੍ਰੈਮਿੰਗ ਹੋ ਰਹੀ ਸਾਰੀ ਕਾਮਨ ਐਕਟੀਵਿਟੀ ਤੇ ਮੂਜ਼ੀਕ ਤੇ ਫਰੈਸਕੋ ਗਾਲੀਬ ਕਰੀ ਦਾ ਕੰਮ ਹੋਇਆ ਸਾਰਾ ਓਕੇ ਠੀਕ ਹੈ ਤੇ ਇਹਦੇ 33 ਗੇਟ ਆ ਇਹ ਸੈਕਿੰਡ ਗੇਟ ਆ ਦੋ ਗੇਟ ਅੱਗੇ ਬਣੇ ਨੇ ਇੱਕ ਕਾਮਨ ਪੀਪਲ ਅਸੇ ਬਣਾਇਆ ਗਿਆ ਤੇ ਇੱਕ ਉਹਨਾਂ ਨੇ ਮਿਲਟਰੀ ਅਸੇ ਬਣਾਇਆ ਸੀ ਉਹ ਕਿੰਗ ਉਹਨਾਂ ਦੇ ਮਾਲਮਗੀਰ ਨੇ ਮਿਲਟਰੀ ਅਸੇ ਤੇ ਕਾਮਨ ਪੀਪਲ ਅਸੇ ਜਿਹੜਾ ਗੇਟ ਹੈਗਾ ਉਹ ਜਲਾਲੁਦੀਨ ਅਕਬਰ ਨੇ ਕਾਮਨ ਪੀਪਲ ਅਸੇ ਬਣਾਇਆ ਆ ਜੀ ਚੱਲਨੀਏ ਦੇਖਣੇ ਜਰੀ ਜਰੀ ਸਰ ਇੱਥੇ ਚਾਰ ਮੁਗਾ ਕੈਂਪਾਇਰ ਆਏ ਨੇ ਸਰ ਜਿਹਦੇ ਚ ਅਕਬਰ ਫਿਰ ਜਹਾਂਗੀਰ ਫਿਰ ਸ਼ਾਹਜਹਾਨ ਅਤੇ ਔਰੰਗਜ਼ੇਬ ਆਲਮਗੀਰ ਨੇ ਇਸ ਫੋਰਟ ਨੂੰ ਪੂਰਾ ਬਿਲਡ ਕਰਵਾਇਆ 107 ਸਾਲ ਦੇ ਅਰਸੇ ਠੀਕ ਹੈ ਉਸ ਤੋਂ ਬਾਅਦ ਜਨ ਕਹਿੰਦੇ 1799 ਤੋਂ ਲੈ ਕੇ 1846 ਤੱਕ ਮਹਾਰਾਜਾ ਰਜੀਤ ਸਿੰਘ ਦਾ ਰੂਲ ਰਿਹਾ ਉਹਨਾਂ ਦੀ ਬੈਟਰ ਰਹੀ ਸੀ ਠੀਕ ਹੈ ਜਿਹਦੇ ਵਿੱਚ 40 ਸਾਲ ਮਹਾਰਾਜਾ ਰਜੀਤ ਸਿੰਘ ਨੇ ਰੂਲ ਕੀਤਾ ਤੇ ਇੱਕ ਸਾਲ ਉਹਨਾਂ ਨੇ ਬੇਟੇ ਖੜਕ ਸਿੰਘ ਨੇ ਵੀ ਕੀਤਾ ਉਹਨਾਂ ਦਾ ਪੈਲੇਸ ਅੰਦਰ ਮੌਜੂਦ ਹੈ ਕੀ ਮਨਾਏ ਬੇਲਾ ਬਾਜ਼ਾਰੀ ਵਾਹ ਵਾਹ ਦੋਸਤ ਅੱਦੀ ਅਸੀਂ ਹੁਣ ਐਸ ਰਸਤੇ ਜਾਣਾ ਹਾਥਿਆਂ ਨਾਲ ਰਸਤਾ ਜਿਹੜਾ ਰਾਇਲ ਫੈਮਿਲੀ ਦਾ ਅਸੀਂ ਬਣਾਇਆ ਸੀ ਕਿਉਂਕਿ ਇਹ ਰਸਤਾ ਬਾਦੂ ਬ੍ਰਿਟਿਸ਼ ਨੇ ਕਟਿੰਗ ਕਰਕੇ ਬਣਾਇਆ ਤੇ ਵਾਪਸੀ ਅਸੀਂ ਇੱਥੇ ਆ ਜਾਾਂਗੇ ਪਲੀਸ ਅਧਿਕਾਰੀ ਚਲੋ ਠੀਕ ਹੈ ਜੀ ਇਹ ਉੱਪਰ ਖਰੀਆ ਕਿਹੜੇ ਤੱਕ ਉੱਜਾ ਕੇ ਨਾ ਥੋੜਾ ਜਿਹਾ ਤੇ ਛੱਤ ਛੁੱਟ ਹੈਗੀ ਸੀ ਪਹਿਲਾਂ ਕਾਈਆਂ ਨਹੀਂ ਆਈਆਂ ਓਪਨ ਹੀ ਸੀ ਜੀ ਓਪਨ ਹੀ ਸੀ ਇਹ ਹਾਂ ਜੀ ਆਪਾਂ ਸੀਰੇ ਚਾਹ। ਇਹ ਇਹ ਜੀ ਸੀ ਦਾ ਇਹ ਸਾਰੀ ਤੇ ਹਾਥੀਆਂ ਤੇ ਰਸਾ ਬਣਾਇਆਗਾ ਦਿਖਾਉਂਦੇ ਹਾਂ। ਹਾਂ ਕੀ ਹੈ? ਇਹ ਸਾਰੇ ਇਹਦੇ ਬਣਾ। ਇੱਕ ਸ਼ਾਪ ਲੱਗੀ ਆ ਜੇ ਤੁਸੀਂ ਕੁਝ ਵੀ ਲਾਇਕ ਕਰਦੇ ਦਿਖਾਣਾ ਤੇ ਲੈਣਾ ਸੀ। ਚਲਾ ਕਿੱਲੇ ਦਾ ਕੋਈ ਯਾਦ। ਇਹ ਇਹਨਾਂ ਨੇ ਲਗਾਇਆ। ਵਾਹ ਵੀਡੀਓ ਲੈ ਜਾਣੀ ਇਸ ਦਾ। ਵਾਹ। ਇਹ ਆ ਜੀ ਬਹੁਤ ਸੋਹਣਾ। ਸਾਡੀਆਂ ਤਾਂ ਅੱਖਾਂ ਦੇਖ ਰਹੀਆਂ ਕੋਲੋਂ ਤੁਸੀਂ ਵੀਡੀਓ ਦੇਖ ਰਹੇ ਹੋਵੋਗੇ। ਕਿੱਥੇ ਲੈ ਜਾਣਾ? छोटी चीज़ दस वाह वाह शाही महल दीवार खास एलिफेंट अच्छा पाओड़िया दूजिया लड़के हैं आप लाओ जी ये पहुंच आप उपर अच्छा ਕਿ ਬੜਾ ਵੱਡਾ ਨਾ ਹੋ ਤੱਕ ਪਹੁੰਚੀ। ਲੋਈ ਸਜ਼ਾ ਦੀ ਅਸੀਂ ਆਉਣ ਦੀ ਫੋਟੋ ਜੀ ਤੋਂ ਆ ਗਏ ਆ। ਇੱਥੇ ਤੁਹਾਨੂੰ ਤਿੰਨ ਮੋਨੂਮੈਂਟਾਂ ਨਜ਼ਰ ਆਉਣੀਆਂ ਨੇ ਸਾਹਮਣੇ ਠੀਕ ਹੈ। ਫਸਟ ਹੈ ਗੁਰਦੁਆਰਾ ਫਰੀਦ ਸਿੰਘ ਠੀਕ ਹੈ। ਨਾਲ ਸੈਕੰਡ ਮੋਨੂਮੈਂਟ ਜਿਹੜੀ ਹੈ ਰਾਇਲ ਮਸਜਦ ਹੈ। ਇਹ ਕਿੰਗ ਔਰੰਗਜ਼ੇਬ ਆਲਮਗੀਰ ਨੇ 1774 ਚ ਬਿਲਡ ਕੀਤੀ ਹੈ। ਸਾਰੀ ਰੈੱਡ ਸੈਂਡਸ ਨਾਲ ਦਾ ਕੰਮ ਹੋਇਆ ਹੈ। ਰਾਜਸਥਾਨੀ ਸੋਨੇ ਤੇ ਲੱਗਾ ਹੈ। ਇਸ ਕਿਲੇ ਦਾ ਥਰਡ ਗੇਟ ਜਿਹੜਾ ਮਿਲਟਰੀ ਹੈ ਸੇ ਬਣਾਇਆ ਉਹ ਨਾਲ ਦੇ ਆਲਮਗੀਰ ਨੇ। ਇਹਨੂੰ ਮਿਲਟਰੀ ਗੇਟ ਵੀ ਕਿਹਾ ਜਾਂਦਾ ਹੈ ਕਿ ਰਾਇਲ ਮਸਜਦ ਅਸੇ ਰਾਸ ਫਿਰ ਇਹ ਅੰਦਰੋਂ ਫੇਦਾ ਮਦਰੀ ਨਵਾਰ ਪੜਨ ਜਾਂਦੇ ਸੀ ਠੀਕ ਹੈ ਜੀ ਕਿੰਗ ਕੋਰ ਦੇ ਹਾਂਜੀ ਚੋਕਰ ਤੋਂ ਕਿਦਰੋਂ ਅਗਲਾ ਮਦਰੀ ਇਹ ਰੱਖਿਆ ਸੀ ਜੀ ਬਰੂਦਖਾਨਾ ਸਮਾਨ ਜਿੱਥੇ ਬਰੂਦ ਰੱਖਿਆ ਨਸੀ ਉਹ ਜਗਾ ਆ ਉੱਪਰ ਕੀ ਹੈ ਉੱਪਰ ਬੌੜੀ ਕੋਠਾ ਹੀ ਹੈ ਵੈਸੇ ਇਹ ਬ੍ਰਿਟਿਸ਼ ਹੈ ਇਹਦਾ ਅੱਛਾ ਬ੍ਰਿਟਿਸ਼ ਨੇ ਉਹ ਬੈਰਕ ਬਣਾਈ ਸੀਗੀ ਉਹ ਸਾਹਮਣੇ ਦਾ ਬਣਾ ਬਣਾ ਅੱਛਾ ਬੈਰਕ ਬਣਾਈ ਹੈ ਹਾਂਜੀ ਆ ਤੋਪਾਂ ਪਈਆਂ ਨਾ ਅੱਛਾ ਜੇਲਾ ਨੇ ਜੀ ਸਰ ਪੂਰੀ ਬੈਰਕ ਦੇ ਦੋ ਟੋਟੇ ਕੱਢੀ ਬਾਰੇ ਦਾ ਜਿਲ੍ਹਾ ਇਹਨੂੰ ਹੈ ਯਾਦ ਜੀ 100 ਰੁਪਏ ਟਿਕਟਾ ਦਾ ਯਾਦ ਜੀ ਜਿਸ ਪ੍ਰਕਾਰ ਕੇ ਦੇਖਣਾ ਚਾਹੁੰਦੇ ਹੋ ਧੁੱਡ ਬਰਾਂਗ ਦੇਖੋ ਦੇਖ ਲਓ ਜੇ ਜੀ 100 ਰੁਪਏ ਟਿਕਟਾ ਦੀ मतलब ही है ना जल्दी टपल नहीं थैंक यू थैंक यू ਬੜਾ ਸੋਹਣਾ 뷰 ਹੈ ਨਾ ਛੱਡ ਲੈ ਇਹ ਆਇਓ ਕਿਲਾ ਪੰਜਾਬ ਸਾਡਾ ਆਇ ਕਿੱਤੜਾ ਛੱਡ ਰਣਜੀਤ ਸਿੰਘ ਬੜਾ ਸੋਹਣਾ ਖੁਸ਼ ਆਮ ਦੇ ਇਟਾਲੀਅਨ ਖੁਸ਼ ਆਮ ਦੇ רגעי אינו, רגעי אינו, חושם דאר, חושם דאר, בא צ'לו חושם דאר, חושם דאר, חושם דאר. זה ברקה? אין, ਨੇ ਬੈਰੀਗੇ ਫੋਕਸ ਬਿਲਡਿੰਗ ਨੂੰ ਰੀਨੂਵ ਕੀਤਾ। ਚੱਲ ਮੂਰੇ ਬਾੜਾ ਹੋਣਾ ਮੇਰੇ ਸਾਰੀ ਵੀਡੀਓ ਪਰ ਪਿੱਛੇ ਹੈ ਮੇਰੇ। ਇੱਥੇ ਬਾਹਰ ਚੋਂ ਨਾ ਸਟੋਰ ਰੂਮ ਬਣਾ ਦਿੱਤਾ ਸੀ। ਹੁਣਾਂ ਦੀ ਪ੍ਰੋਪਰ ਐਨੀਮੇਸ਼ਨ ਕਰਕੇ ਸਾਰੀ ਖਾਲੀ ਕਰਕੇ ਬਿਹਤਰੀਨ ਵਰਕਿੰਗ ਜਗ੍ਹਾ ਕੇ ਲਿਆ ਕੇ ਆ ਰਹੇ ਹਾਂ। ਉਹ ਠੀਕ ਹੈ। ਇਹ ਫਰਕ ਹੈ ਸਾਰੇ ਸਰਵਲ ਕੋਟਰ ਸੀ। ਇਹ ਕੀ ਨੇ ਦਰਜ ਜਿਹੜੇ ਹਰਮ ਦੇ ਵਿੱਚ ਲੇਡੀਜ਼ ਨੂੰ ਸਰਵਸ ਕਰਦੇ ਹੁੰਦੇ। ਤੇ ਮੁਗਲਨ ਫਾਰੀਦੋਦ ਦੀ ਗੱਲ ਹੋ ਰਹੀ ਹੈ। ਲੇਕਿਨ ਬਾਅਦ ਵਿੱਚ ਜਿਹੜਾ ਡਿਗ ਗਿਆ ਨਾ ਇਹ ਏਰੀਆ ਥਿਕ ਬਟ ਡੈਮੇਜ ਹੋ ਗਿਆ। ਤੇ ਇਹ ਕਿ ਬਣਾ ਦੇ ਦੂਸਰੇ ਨੇ ਬਟਾ ਪਾਸ਼ਾ ਨੂੰ ਵੀ ਲਗਾਣਾ ਚੜ੍ਹ ਕਿਤੇ ਉਹ ਤੇ ਬਾਥਰੂਮ ਐਂਡ ਲਾਂਡਰੀਂਗ ਜਿਹਾ தோਤੇ ਉਹ ਵੀ ਗਾਰਡਨ ਹੋ ਕੇ ਬਣਾਇਆ ਹੈ ਕੰਪਨੀ ਨੇ ਇਸ ਵੀ ਕੰਪਨੀ ਇਸ ਏਰੀਆ ਤੇ ਸਾਰਾ ਪ੍ਰੇਅਰ ਰੂਮ ਬਣਾਇਆ ਹੈ ਰਾਣੀ ਜਿੰਦਾ ਰਜੀਤ ਸਿੰਘ 18 ਸੈਂਚਰੀ ਦੇ ਵਿੱਚ ਇਹ ਹੁ ਰੀਸੈਂਟਲੀ ਰੇਨੋਵੇਸ਼ਨ ਇਹ ਰਾਣੀ ਜਿੰਦਾ ਦਾ ਹਾਂਜੀ ਇਹ ਦੇਖਣ ਨਹੀਂ ਇਹਨੂੰ ਰੇਨੋਵੇਸ਼ਨ ਕੀਤਾ ਪ੍ਰੋਪਰ ਅਜਾ 6 ਟਾਈਮ ਨੂੰ ਰਿਪੇਂਟ ਕਰ ਰਹੇ ਤੁਸੀਂ ਥੋੜਾ ਗੌਰ ਕਰੋਗੇ ਹਮਮ ਤੇ ਇਸ ਤਰ੍ਹਾਂ ਤੇਗਾ ਸ਼ੀਸ਼ਾ ਮਿਰਰ ਆਫ ਪੈਲਸ ਜਿਹੜਾ ਮਲਕਾ ਕੇ ਬਣਾਇਆ ਸੀ ਸ਼ਾਹ ਜਾਨ ਨੇ ਤੇ 1631 ਦੇ ਵਿੱਚ ਇਸ ਨੂੰ ਨੇ ਇੱਥੇ ਕੋਟ ਜਗਾ ਜਗਾ ਕੋਟ ਬਣਾਇਆ ਸੀਗਾ 8 8 ਕੀ ਸੀ ਕਹਿੰਦੇ ਨੇ 88 ਆਰਚੀਟ ਬਣਿਆ ਨੇ ਦੀ ਕੰਪਨਟ 3478 ਅੱਛਾ 8 ਜਰਾ ਕੋਟ ਦੀ ਜਗਾ ਬਣਾਈ ਸੀ ਲੇਕਿਨ ਉਸ ਤੋਂ ਪਹਿਲੇ ਸ਼ਾਹ ਜਾਨ ਨੇ ਮਿਰਰ ਆਫ ਪੈਲੇਸ ਬਣਾਇਆ ਜੋ ਮਨ ਮੁਤਾਜ਼ ਬਾਨ ਵਾਸਤੇ ਉਹਨਾਂ ਦੇ ਅੱਗੇ ਦੁਖਾਨੇ ਆ ਅੱਛਾ ਅੱਜ ਇਹ ਉੱਤੇ ਦੇਖ ਰਿਹਾ ਹਾਂ ਹਾਂਜੀ ਹਾਂਜੀ ਚਵਾਰਾ ਜਰਾ ਦਰਨ ਦਾ ਪਾਟ ਦਰਨ ਦਾ ਪਾਟ ਦਰਨ ਆਸੀ ਕੀ ਇਹ ਕਿਸੀ ਨੇ ਲਾ ਰੱਖਿਆ ਇੱਥੇ ਇੱਕ ਤਾਂ ਵੀ ਸਟਾਈਲ ਇੱਥੇ ਗੁਰੂ ਰਾਮ ਦਾ ਪਾਟ ਹੁੰਦਾ ਸੀਗਾ ਇਸ ਉੱਪਰ ਵਾਲੇ ਚਵਾਰੇ 'ਚ ਹਾਂ ਤੇ ਇਹ ਤਾਂ ਹੁਣ ਰਮਤਬਰ ਹੋ ਜਿੰਦੇ ਅੱਠ ਤਰ੍ਹਾਂ ਇਹ ਕਚਹਿਰੀ ਬਣਦੀ ਸੀ ਰਣਜੀਤ ਸਿੰਘ ਜੀ ਦੀ ਤੇ ਇੱਧਰ ਬਣਿਆ ਸ਼ੀਸ਼ ਮਹਿਲ ਜਿਹੜਾ ਕਿ ਸ਼ਾਹ ਜਹਾਂ ਨੇ ਬਣਾਇਆ ਸੀ ਸ਼ਾਹ ਜਹਾਂ ਸ਼ਾਹ ਜਹਾਂ ਸ਼ਾਹ ਜਹਾਂ ਨੇ ਸ਼ਾਹ ਜਹਾਂ ਹਲੋ ਅਸੀਂ ਇਨਸ਼ਾਅੱਲਾ ਕਿ ਉਹਦੇ ਚ ਸਾਰੇ ਜੀ ਇਹ 1633 ਚ ਬਣਾਇਆ ਜੀ ਇਹ ਮਿਰਰ ਆਫ ਪੈਲਸ ਸ਼ਾਹ ਜਹਾਂ ਨੇ ਆਪਣੀ ਵਾਈਫ ਆਸੇ ਅਰਜਮਨ ਮਹਤਾਬ ਬਣਾਵਾ ਸੀ ਇਹ ਸਾਰਾ ਮਿਰਰ ਕਾਰੀ ਦਾ ਕੰਮ ਹੈ ਆਹ ਵੰਦਰ ਜਾ ਕੇ ਤਾਂ ਧਾਨੀ ਖੜਾ ਗਿਆ ਅੰਦਰ ਵਿੱਚ ਓਕੇ ਵਾਓ ਵਾਓ ਬਹੁਤ ਸੋਹਣਾ ਜੀ ਇਹ ਬੈਡਰੂਮ ਸੀ ਉਹਦਾ ਜਿਹਨ ਅਰਜਵਨ ਅੰਬਾਸ ਬਣਾਉਗਾ ਹੋਰ ਡੋਰੀ ਉਸਨੇ ਕਿਤੇ ਸਰ ਪੜਦੇ ਦੇਖੋ ਮੈਂ ਇੰਟੀਨੇਸ਼ਨਲ ਕਲਾਸਿੰਗ ਕਾਵਰ ਨਾਵਾ ਦਾ ਹੈ। ਹੋਰ ਫਾਈਲ ਦੇਖਣਾ ਤੁਹਾਨੂੰ 2 3 ਐਂਡ 4 ਆ ਇਥੇ ਗੇਟ ਨਹੀਂ ਹੁੰਦੇ ਸੀ ਸਿਰ ਪਰਦੇ ਹੁੰਦੇ ਸੀ ਤੇ ਹਵਾ ਦਾ ਦੇਖੋ ਇੰਨਾ ਸੋਹਣਾ ਚੱਲ ਰਿਹਾ ਸਰ ਫਾਈਟ ਦਾ ਕਾਰਜ ਕਿੱਸਾ ਚੱਲਦਾ ਹਾਂਜੀ ਹਾਂਜੀ ਬਿਲਕੁਲ ਸਾਹਮਣੇ ਜਿਹਦੀ ਬਾਲ ਨਜ਼ਰ ਆ ਰਹੀ ਮਹਾਰਾਜਾ ਰਜੀਤ ਸਿੰਘ ਦੀ ਪੀਰੀਅਡ ਦੀ ਬਣੀ ਹੈ ਉਹ ਕਿਉਂ ਵਾਲੀ ਜੀ ਹਾਂਜੀ ਇਹ ਕਿੱਡੀ ਮੋਟੀ ਕਹਿੰਦਾ ਨਾ ਕਹਿੰਦੇ ਨਾ ਕਿਹੜਾ ਹੋਣੀ ਸੀਗੀ ਜਦੋਂ 18 ਸੱਜੀ ਮਹਾਰਾਜਾ ਰਜੀਤ ਸਿੰਘ ਦਾ ਪੀਰੀਅਡ ਆਇਆ ਤਾਂ ਉਹਨਾਂ ਨੇ ਫਿਰ ਮੇਨ ਬਾਲ ਦੀ ਬਾਰੀ ਅੱਛਾ ਰਾਵੀ ਇੱਥੇ ਤੱਕ ਹੁੰਦਾ ਸੀਗਾ ਰਾਵੀ ਦੀ ਸੱਸ ਇੱਥੇ ਤੱਕ ਸੀਗਾ ਦੇਖੋ 5 ਕਿਲੋਮੀਟਰ ਵਿੱਚ ਬੈਕ ਹੋ ਗਿਆ ਅਸੀਂ ਤੀਸਰੇ ਫਲੋਰ ਤੇ ਖਲੋਤੇ ਹਾਂ ਅਹਿਸਾਸ ਹੋ ਰਿਹਾ ਹੈ ਅਸੀਂ ਤ ਬਿਲਕੁਲ ਬਿਲਕੁਲ ਹਾਈਡਰ ਦੇਖੀ ਜਾ ਰਹੀ ਹੈ ਇਹ ਤੀਸਰਾ ਬਣ ਰਿਹਾ ਹੈ ਉਹ ਹੀ ਮੰਗਲਾ ਤੀਸਰਾ ਓਕੇ ਵਾਓ ਵਾਓ ਬਹੁਤ ਸੋਹਣਾ ਜੀ ਇਹ ਬੈਡਰੂਮ ਕੀ ਹੋਦਾ ਇਹ ਅਰਜੋਨਮ ਦਾਸ ਬਣੋਗਾ ਹੋਰ ਉਹ ਰਿਊਸ ਨਹੀਂ ਕਿਤੇ ਸਿਰ ਪੜਦੇ ਹੁੰਦੇ ਸੀ ਦੇਖੋ ਇਹ ਨੈਸ਼ਨਲ ਪਾਰਕਿੰਗ ਦਾ ਵਰਡ ਹਵਾ ਹੁੰਦਾ ਨਹੀਂ ਉਹ ਫਾਈਲ ਦੇ ਇਸ ਤਰ੍ਹਾਂ ਦਾ ਹੁੰਦਾ 2 3 ਐਂਡ 4 ਤਾਂ ਇਹ ਗੇਟ ਨਹੀਂ ਹੁੰਦੇ ਸੀ ਸਿਰ ਪੜਦੇ ਹੁੰਦੇ ਸੀ ਤੇ ਹਵਾ ਦਾ ਦੇਖੋ ਇੰਨਾ ਸੋਹਣਾ ਚੱਲ ਰਿਹਾ ਆਈਟਾ ਕਾਰਜ ਪ੍ਰਣਾਲੀ ਅਸਾਂ ਦਾ ਹਾਂਜੀ ਹਾਂਜੀ ਸਾਹਮਣੇ ਜੀ ਦੀ ਬਾਲ ਨਜ਼ਰ ਆ ਰਹੀ ਹੈ ਮਹਾਰਾਜਾ ਰਜਿਸਨ ਦੀ ਪੀਰੀਅਡ ਹੀ ਬਣੀ ਹੈ ਉਹ ਕਿਉਂ ਵਾਲੀ ਜੀ ਹਾਂਜੀ ਇਹ ਕਿੱਡੀ ਮੋਟੀ ਕਹਿੰਦਾ ਲਾਹਾਂ ਕਹਿੰਦੇ ਨਾ ਤਰਕ ਹੁੰਦੀ ਸੀ ਜਦੋਂ 18 ਸੱਜੀ ਮਹਾਰਾਜਾ ਰਜਿਸਨ ਦਾ ਪੀਰੀਅਡ ਆਇਆ ਤਾਂ ਉਹਨਾਂ ਨੇ ਫਿਰ ਮੇਨ ਬਾਲ ਦੀ ਬਾਈ ਅੱਛਾ ਰਾਬੀ ਇੱਥੇ ਤੱਕ ਹੁੰਦਾ ਸੀਗਾ ਰਾਬੀ ਦੀ ਸੈੱਟ ਇੱਥੇ ਰੱਖ ਸੀ ਤਾਂ ਉਹਨਾਂ ਤੋਂ 5-3 ਮੀਟਰ ਪਿੱਛੇ ਬੈਕ ਹੋ ਗਿਆ ਅਸੀਂ ਤੀਜੇ ਫਲੋਰ ਤੇ ਖਲੋਤੇ ਹਾਂ ਸਮਝ ਆ ਰਿਹਾ ਹੈ ਅਸੀਂ ਤੀਜੇ ਫਲੋਰ ਤੇ ਆ ਗਏ ਲੇਕਿਨ ਇਹ ਮਗਲਾ ਨਾ ਤੀਜਾ ਅਦਰਵਾਈ ਦੇਖਿਆ ਜਾਵੇ ਤਾਂ ਅ ਕਿ ਤੀਸਰਾ ਫਰਮ ਉਹ ਮੂਹਮਲਾ ਤੀਸਰਾ ਦੇਖੀ ਆ ਬਿਲਡਿੰਗ ਜੀ ਇਹ ਬਿਲਡਿੰਗ ਬਾਰੇ ਦੱਸਿਓ ਮੜਾ ਜਾਨੂ ਇਹ ਇਹਨੂੰ ਲੱਖਾ ਬਿਲਡਿੰਗਸ ਆ 9 ਲੱਖ ਰੁਪਏ ਦੀ ਲੱਗ ਜੇ ਉਸ ਦਿਨ ਉਸ ਟਾਈਮ ਸ਼ਾਹ ਜਾਨੇ ਬਣਾਈ 1233 ਚ ਇਹ ਮਲਕਾ ਦੀ ਹੈਡ ਕਰਾਉਣ ਦੀ ਸ਼ੇਪ ਹੈ ਇਹਦੀ ਸਾਰਾ ਵਾਈਟ ਮਾਰਬਲ ਦਾ ਕੰਮ ਹੈ ਇਹਦੇ ਕਿਨੇ ਅੰਦਰ ਕੁਝ ਫੁਲਕਾਰੀ ਦਾ ਕੰਮ ਦਾ ਨਜ਼ਰ ਆਏਗਾ ਜਿਸ ਤਰ੍ਹਾਂ ਕਿ ਆ ਦੇਖ ਰਹੇ ਹੋ ਬੈਟਾ ਕੋਰਾ ਬਾਰਕਾ ਨੂੰ ਕਿਹਾ ਜਾਂਦਾ ਇਹ ਸਾਰਾ ਕਨਕੀਵ ਕਨਵੈਕਸ ਮੇਰੇ ਸਾਰੇ ਤੇ ਸੌਰੀ ਰੀਚੇ ਗਨੇ ਹਕੀਕ ਸਮੂਤ ਦਰਜੂ ਸੈਮੀ ਸਪੀਸ਼ੀਅਲ ਸੌਜੇ ਨੂੰ ਕਿਹਾ ਜਾਂਦਾ ਹੈ ਉਹ ਸਾਰੇ ਇੱਥੇ ਲੱਗੇ ਆ ਠੀਕ ਹੈ ਇਹ ਜਿਹੜੇ ਕੁਝ ਇਹਨਾਂ ਦੇ ਕੋਲਾਈਟ ਵਗੈਰਾ ਲਗਾਉਂਦੇ ਹੈ ਗ로우 ਵੀ ਕਰਦੇ ਹੈ ਅੱਛਾ ਲੇਕਿਨ ਇਥੋਂ ਕਾਫੀ ਦੇਰ ਨਿਕਾਲ ਲਏ ਗਏ ਨੇ ਕੁਝ ਚਿਕ ਪੈਰ ਤੇ ਬੋਕਾ ਦੇ ਲਿਆ ਇਸ ਕੰਮ ਦੀ ਨਹੀਂ ਜਦੋਂ ਕਨੇ ਪਰਤੇ ਕਰ ਲੈਣਾ ਬੋਕਾ ਨਾਲ ਕਰ ਲੈ ਇਹਨੂੰ ਕੋਈ ਲਾਈਟ ਉਹ ਕਰਦਾ ਕੋਈ ਮੁੰਗੀ ਟਾਰਚ ਉਹ ਤੇ ਉਹ ਫਨ ਹੈ ਦੇਖੋ ਬੈਕ ਤੋਂ ਅੱਛਾ ਇਥੋਂ ਇੰਟਰਸਟ ਦੇ ਦਈ ਹੈ ਨਾ ਇੰਟਰ ਹੋਏ ਆ ਐ ਬੇਸਿਕਲੀ ਤੇ ਇਹ ਐ ਬਾਚਵਾਂਟਰਸ ਕੀਤੀ ਹੈ ਪਹਿਲੇ ਉੱਥੇ ਸੀ ਜੀ ਸਾਹਮਣੇ ਬ੍ਰਿਟਿਸ਼ ਚੱਕ ਪੋਟ ਉਹ ਸਾਹਮਣੇ ਜਿਹੇ ਰੈਂਟਰ ਅੰਦਰ ਹੋਣ ਰੈਂਟਰ ਰੋਕੇ ਸਸ ਹੁਣ ਚੱਲੇ ਆ ਸੀ ਆਪੋ ਲੇਡੀਜ਼ ਰਾਇਲ ਗਾਰਡਨ ਦੀ ਤਰਫ ਪਾਏ ਬਾਗ ਉਹਨੇ ਮਿਜ਼ੀ ਵਗੈਰਾ ਨੇ ਦੇਖਾ ਆਜੋ ਜੀ 1930 ਦੇ ਵਿਚਰਾ ਜਾਣੇ ਨੂੰ ਬਣਾਇਆ ਕਿ ਇੱਥੇ ਚਹਾਰ ਬਾਗ ਆ ਗਏ ਨੇ ਚਹਾਰ ਬਾਗ ਹੋ ਕੇ ਬਣੇ ਨੇ ਫਲਾਂ ਦੇ ਦਰਖਤ ਖੂਬਸੂਰਤ ਫੁੱਲਾਂ ਦੇ ਪੌਦੇ ਫਾਊਂਟੇਂਟਸ ਉਹ ਪਿੱਛੇ ਪ੍ਰਾਈਵੇਟ ਚੈਂਬਰ ਆ ਰਾਵੀ ਦਾ 뷰 ਨਾਲ ਹੈਗਾ ਤੀਜੀ ਫਲੋਰ ਤੇ ਨਾ ਹਾਂਜੀ ਬਿਲਕੁਲ ਤੀਸਰੇ ਫਲੋਰ ਤੇ ਪਿੱਛੇ ਫਲੋਰ ਤੇ ਗਾਰਡਨ ਦੇਖੋ ਹਾਂਜੀ ਔਰ ਇਹ ਸਾਈਡਾਂ ਦੇ ਸਾਰੇ ਰੂਮ ਸੀਗੇ ਅੱਛਾ ਕਮਰੇ ਸੀਗੇ ਸਾਰੇ ਕਮਰੇ ਐਸੀ ਇੱਕ ਵੱਡ ਜਿਹੀ ਜਮੀਰ ਹੋ ਗਿਆ ਇੱਥੋਂ ਨਿਕਲੋ ਆਪਣੇ ਪਾਰਕ ਉਹਨਾਂ ਦੇ ਆਪਣੇ ਪਾਰਕ ਚ ਠੀਕ ਆ ਜੀ এনवायरमेंट ਆ ਫੈਮਾਨੀ ਅੱਛਾ ਯਾਨੀ ਕਿ এনवायरमेंट ਨੂੰ ਚਾਹ ਇਹ ਸਿੱਖਾਂ ਦੇ ਟਾਈਮ ਚ ਜਾ ਕੇ ਡੈਮੇਜ ਹੋ ਗਏ ਸੀਗੇ ਬੈਟਲ ਤੇ ਡੈਮੇਜ ਹੋ ਗਿਆ ਜੀ ਹਾਂ ਜੁੱਧ ਵੇਲੇ ਇਹ ਬੈਟਲ ਜਿਹੜੀ ਹੈ ਈਸਟ ਇੰਕ ਆਪਣੀ ਮਹਾਰਾਜਾ ਰਜੀਤ ਸਿੰਘ ਦੀ ਡੈਥ ਤੋਂ ਬਾਅਦ ਉਹਨਾਂ ਦੇ ਦੋ ਬੇਟੇ ਸ਼ੇਰ ਸਿੰਘ ਔ ਕਿਉਂਕਿ ਡੋਗਰਾ ਨੇ ਹਾਂਜੀ ਹਾਂਜੀ ਹਰਪਰਕੀ ਸਿੰਘ ਦੀ ਰਿਵੈ ਦੇ ਨਾਲ ਉਹ ਚੰਗ ਨੂੰ ਖਾ ਰਿਹਾ ਸੀ। ਸ਼ਾਮ ਫਿੰਗਰ ਟਾਇਰੀ 1.4 ਦਾ ਜੰਗ ਰਹੀ ਹੈ। ਉਹ ਜੰਗ ਹਰ ਨਹੀਂ ਸੀ ਹੋਣਾ। ਕਿਉਂਕਿ ਉਹਨਾਂ ਦੇ ਅਸਲ ਤੋਂ ਪਹਿਲੇ ਜੀ ਜ਼ਿਆਦਾ ਇੱਕ ਬੰਦੇ ਨੇ ਪਹਿਲੇ ਨਹੀਂ ਉਹ ਕਿਸੇ ਦੀ ਦੂਸਰਾ ਬਾਰੂ ਬੰਦਾ ਆ ਕੇ ਜਾ ਕੇ ਕਰਾ ਦੇਣੀ ਨਹੀਂ ਦੇ ਸਕਦੇ। ਲੇਕਿਨ ਉਹ ਡਿਵਾਈਡਰ ਤੋਂ ਉਹਦਾ ਯਾਨੀ ਕਿ ਸਾਲ ਦਾ ਮੇਨ ਹਰਮ ਸੀਗਾ ਦੇ ਮੇਨ ਹਾਨਮ ਦੇ ਵਿੱਚ ਜਿੱਦੋਂ ਅਸੀਂ ਐਂਟਰ ਹੋਏ ਤੁਸੀਂ ਸ਼ੀਸ਼ਮਲ ਦੇਖਿਆ ਹਾਂਜੀ ਠੀਕ ਹੈ ਅੱਗੇ ਨਾਲ ਉਹਨਾਂ ਦੇ ਲੇਡੀਜ਼ ਸਟੇਅ ਤੇ ਸਰਵੰਟ ਕੁਆਟਰਸ ਹਨ ਇਹਨਾਂ ਉੱਤੇ ਰਾਇਲ ਗਾਰਡਨ ਬਣਾਇਆ ଥିਗਾ ਇਹ ਨਾਲ ਸ਼ਾਹੀ ਹਮਾਮੀ ਹੈ ਮਨਾਉਣ ਵਾਸਤੇ ਮਨਾਉਣਾ ਸੀ ਜੀ ਇਹਦੀ ਇੱਕ ਕਵਰ ਸੀ ਲੇਕਿਨ ਛੱਤਾਂ ਦੀ ਡੈਮੇਜ ਹੋ ਗਈ ਹੈ ਓਕੇ ਇਹ ਐਸੇ ਓਪਨ ਨਹੀਂ ਸੀ ਔਰ ਡੋਰ ਯੂਜ਼ ਨਹੀਂ ਹੋਏ ଥି ਸਿਰਫ ਪਰਦੇ ਹੁੰਦੇ ਸੀਗੇ ਇਹ ਬਿਲਕੁਲ ਬਾਅਦ ਚ ਕਵਰ ਕਰਨਾ ਅੱਛਾ ਪਾਣੀ ਖੜਦਾ ਜੇ ਗਰਮ ਪਾਣੀ ਹੁੰਦਾ ਸੀ ਇਹਦੇ ਇਥੇ ਗਰਮ ਠੰਡਾ ਤੇ ਸਟੀਮ ਤਿੰਨ ਕਿਸਮ ਦੇ ਬਾਥ ਦੇ ਦਿੱਤੇ ਜਾਂਦੇ ਸੀ ਉਹਨਾਂ ਨੂੰ ਅੱਛਾ ਇਹ ਅੰਦਰ ਵੀ ਹੈ ਇਹ ਅੰਦਰ ਪ੍ਰੋਪਰ ਵੈਂਟੀਲੇਸ਼ਨ ਕਰਾਸਿੰਗ ਹਰជា ਹਨ ਦੇਖੋ ਉਹਨਾਂ ਦਾ ਤਕਰਾਜ ਦੇਖੋ ਜੀ ਉਹ ਤੱਕਰਾਜ ਅੱਛਾ ਅੱਗੇ ਵੀ ਹੈਗਾ ਅੱਗੇ ਵੀ ਤਾਂ 3 ਮਹੀਨੇ ਨਾ 3 ਮਹੀਨੇ ਵੀ ਮੈਂ ਦੇਖਾ ਤੁਹਾਨੂੰ ਆਪਾਂ ਦਿੱਤਾ ਹੈ ਸਾਹ ਸੁਭਾਤੀ ਹੋਈ ਨੂੰ ਬਸ ਹਾਂ ਘੱਟ ਹੋਈ ਬਸ ਆਈ ਜਾਂਦੇ ਕਾਉਂ ਨਵਾਲਾਇਆ ਇਹਦੇ ਕੇ ਸਟਾਈਲ ਜਿਹੜਾ ਦੂਭੀ ਰੱਖਿਆ ਉਹ ਦੇਖੋ ਦੀਵਾਰ ਦੇ ਉੱਤੇ ਮਟੀਰੇ ਪੈਪਾ ਨਹੀਂ ਬੈਲਿੰਗ ਕਰਾ ਕੋਟਾ ਹਾਂਜੀ ਕੁਛ ਤੇ ਕੇ ਡਰੈਸਿੰਗ ਜਿਹੜਾ ਤੁਹਾਨੂੰ ਆਜਾ ਕੁਆਡਰੈਂਗਲ ਆਫ ਕਿੰਗ ਸ਼ਾਹ ਆਜਾ ਜਾ ਜਾਂਦਾ ਹੈ ਇਹ شاہਜਹਾਂ ਦੇ ਬਣਾਇਆ 1645 ਦੇ ਵਿੱਚ ਸਾਹਮਣੇ ਜਿਹੜਾ ਤੁਹਾਨੂੰ ਨਜ਼ਰ ਆ ਰਿਹਾ ਪਲੇਟਫਾਰਮ ਇਹਨੂੰ ਦੀਵਾਨੇ ਖਾਸ ਕਿਹਾ ਜਾਂਦਾ ਹੈ यूज फॉर कॉमन पीपल स्पेशल पीपल ਸਿਆ ਬਣਾਇਆ ਸੀਗਾ ਅਰੀ ਜਿਹੜੀ ਤੇ ਜਿਹੜਾ ਮਾਰਬਲ ਲੱਗਾ ਹੈ ਵੀ ਬਕਰਾਨਾ ਤੋਂ ਵਾਈਟ ਮਾਰਬਲ ਇਸਤੇਮਾਲ ਕੀਤਾ ਹੈ ਕਿਉਂਕਿ ਸ਼ਾਹਜਹਾਨ ਜਿਹੜਾ ਲਾਈਕ ਕਰ ਵਾਈਟ ਮਾਰਬਲ ਜ਼ਿਆਦਾ ਲੇਕਿਨ ਜਿਹੜਾ ਜੰਗੀਰ ਔਰ ਅਕਬਰ ਸਾਹਿਬ ਤੋਂ ਉਹਨਾਂ ਨੇ ਰੈੱਡ ਸੈਂਡ ਸਟੋਨ ਨੂੰ ਜਿਹੜਾ ਯੂਜ਼ ਕੀਤਾ ਹੈ ਲਾਲ ਪੱਥਰ ਲਾਲ ਪੱਥਰ ਉਹ ਤੁਹਾਨੂੰ ਅੱਗੇ ਦਿਖਾਵਾਂਗਾ ਉਹਨਾਂ ਦੀ ਕੰਸਟਰਕਸ਼ਨ ਵੀ ਅੱਗੇ ਆਏਗੀ ਨਾਲ ਤੇ ਲੇਕਿਨ ਬ੍ਰਿਟਿਸ਼ ਟਾਈਮ ਦੇ ਦੌਰ ਦੇ ਵਿੱਚ ਆ ਰਹੇ ਦੀਵਾਨੇ ਖਾਸ ਨੂੰ ਉਹਨਾਂ ਨੇ ਚਰਚ ਦੇ ਤੌਰ ਤੇ ਵੀ ਯੂਜ਼ ਕੀਤਾ ਕੰਪਨੀ ਨਾਲ ਓਕੇ ਉਹਨੂੰ ਹੋਰ ਜ਼ਿਆਦਾ ਅੱਛੀ ਲੱਗੀ ਇਹ ਨੋਸਮੋਕਿੰਗ ਜ਼ੋਨ ਲੱਗਿਆ ਕਿ ਸਮੋਕ ਕਰਦਾ ਮੇਰਾ ਨਹੀਂ ਕੋਈ ਬਸੇ ਕਰਦੇ ਇਹ ਹੈਗੇ ਆ ਲੇਕਿਨ ਲਾਉ ਵੀ ਨਹੀਂ ਹਰਾਂ ਕਿੰਦ ਕਰਕੇ ਕਰਦੇ ਕਿਉਂਕਿ ਮੋਸਟਲੀ ਜਨਰਲ ਤੇ ਜਦ ਮੈਂ ਹਰ ਇੱਕ ਦੇ ਆ ਪਸੰਦੀ ਹੋਉਂਦੀ ਹੈ ਲੇਕਿਨ ਸ਼ਾਹਜਹਾਂਦਾ ਔਰ ਪ੍ਰੋਪਰ ਇੱਥੇ ਉਹੀ ਮੇਰੇ ਅੱਤਰ ਦਾ ਗੱਲ ਜਿਹੜਾ ਤੇ ਰਿਸ਼ਮਾ ਚ ਵੇਖਿਆ ਕਨਕੇਪ ਕੰਕ੍ਰੀਟ ਦਾ ਲੱਗਿਆ ਜਿਹਦੇ ਜਿਹਦੇ ਵਜਿਓ ਤੇ ਹੈਗੇ ਆ ਤੇ ਸ਼ਲਾਤਾ ਤੁਮ ਜੀ ਸਾਰੀ ਖਤਮ ਮੁਗੀ ਬੱਤਾਂ ਦੇ ਨਾਲ ਇੱਕ ਫਾਉਂਟੇਨ ਲਗਾਇਆ ਦੇਖੋ ਜੀ ਪੰਜਾਬੀ 2 3 4 ਐਂਡ 5 ਇੱਕ ਨੰਬਰ 3 ਗੱਲ ਜਦੋਂ ਪੰਜ ਫੌਂਕਸ਼ਨ ਕਰਦੇ ਆ ਨਾ ਅੱਛਾ ਪੰਜ ਲੱਗ ਰਿਹਾ ਉਹ ਸਾਹਮਣੇ ਦੀਵਾਨੇ ਖਾਸ ਹਾਂਜੀ ਉਹ ਸਾਹਮਣੇ ਦੀਵਾਨੇ ਖਾਸ ਹੈ ਕਿ ਉੱਥੇ ਹੀ ਚੱਲੀਆਂ ਬਣਦੀਆਂ ਦੀਵਾਨੇ ਖਾਸ ਕੀ ਹੁੰਦਾ ਇਹਨਾਂ ਦਾ ਮੈਂ ਸੀ ਰਜੀਤ ਸਿੰਘ ਦੀ ਬਾਈਕ ਸਾਹਿਬ ਇਹਨੂੰ ਗੈਲੀਚ ਕਨਵਰਟ ਕੀਤਾ ਗਿਆ ਇੱਥੇ ਉਹਨਾਂ ਦੇ ਦਿੱਤਨੇ ਆਰਮਰ ਇੰਡੀਅਨ ਕੰਪਨੀ ਨਾਲ ਬੈਟਲ ਜਿਹੜੇ ਸਮਾਲ ਹੋਏ ਨੇ ਕੁਝ ਖੁਦ ਤੋਂ ਉਹ ਸਾਰੇ ਕਰ ਦਿੱਗੇ ਨੇ ਐਂਡ ਦਿਸ ਕੌਂਸਲ ਦਾ ਮੁਗਲ ਦਾ ਬਾਦ ਐਸ.ਆਰ.ਈ. ਮੁਗਲ ਦਾ ਬਾਦ ਹੈ

ਆ ਫਰੈਂਚ ਨਹੀਂ ਇਹ ਨਹੀਂ ਬੁਲਟਸ ਆ ਫੀਗਰ ਦੇਖੋ ਐਕਟਿਵ ਕਿਸਮ ਜਾਣ ਬੁਲਟਸ ਹਰ ਬਣੀਆਂ ਨੇ ਬੁਲਟ ਬਣਾਉਣ ਵਾਲੇ ਸਾਧਨ ਚੀ ਮਸ਼ੀਨਾ ਜਾਈ ਰੱਖ ਕੇ ਅੱਛਾ ਬੁਲਟ ਬੰਦੀ ਜੀਆ ਬੁਲਟਾਂ ਨੇ ਇਹ ਪਿਸਟਲ ਹੋ ਗਏ ਪਿਸਟਲ ਹੈ ਇਹ ਸੋਲਾ ਵੇ ਡੀਅਰ ਹੌਂਸ ਨੇ ਦੇਦੇ ਤੌਰ ਤੇ ਯੂਜ਼ ਕੀਤਾ ਗਿਆ ਨਾ ਨਾਗਣੀ ਨਾਗਣੀ ਅੱਛਾ ਇਹ ਉਹਦੇ ਵਰਿੰਦੇ ਸਿੰਘ ਨੇ ਕਿਹਦੇ ਵਰਿੰਦੇ ਸਿੰਘ ਆਉਟ ਤੋਂ ਬਣਾਈ ਮੇਰੇ ਕਰ ਇਨਫਰਮੈਂਟ ਗ੍ਰਾਮਸ ਐਫਰੈਂਡਲੀ ਸਿਖਾਣੇ ਬੈਕਸਾਈਡ ਹੈ ਸਾਡੀ ਮਿਸ਼ਨ ਕਾਰਾ ਵਜਣਾ ਬੱਚੇ ਵੀ ਥਿਆਰ ਨੇ ਛੱਡਲੇ ਉਹ ਦੇ ਛੱਡਲੇ ਸਾਹਮਣੇ ਪਿੱਛੇ ਸੋਰੀਆਂ ਪਿਸਤੌ ਕਹਾੜੀਆਂ ਘਰਾਸਾ ਜੀ ਜਾਣੇ ਮੇਕ ਕਲੈਕਟਿਵ ਐਕਸ਼ਨ ਇੱਕਦਮ ਵਾਈਫਲਾਂ ਹੋ ਗਈਆਂ ਹਨ ਵਾਈਫਲਾਂ ਨੇ ਵੱਡੀਆਂ ਵਾਲੀਆਂ ਕੀ ਹੈ ਰਾਈਫਲ ਹਾਂ ਨਹੀਂ ਰਾਈਫਲ ਰਾਈਫਲ ਸੋਲਜਰਸ ਕੋਲੇ ਆਪੀ ਸੀ ਆ ਨਾ ਤੇ ਕਮਾਂਡਰ ਕੋਲ ਪਿਸਤੌਲ ਹੋਣੀ ਸੀ ਸਾਹਮਣੇ ਪੇਰੇ ਛੋਟੇ সাইਜ਼ ਦੇ ਟਾਲਾਂ ਆ ਦੇਖੀ ਜੀ ਕੁਮਾਰ ਉਸੇ ਕੋਈ ਆਹ ਤੇ ਇਹਨਾਂ ਅੱਛਾ ਇੱਕ ਜੇ ਕਮਾਨ ਨੇ ਜੇ ਤੀਰਾਂ ਨੇ ਸੋਚਿਆ ਕਮਾਨ ਨੇ ਕਮਾਨ ਨਹੀਂ ਇਹ ਕਮਾਨ ਹੈ ਖਰਾਬ ਹੋ ਗਈ ਨਾ ਫਿਰ ਜਿਸ ਤਰ੍ਹਾਂ ਮਿਲੀ ਉਸੇ ਤਰ੍ਹਾਂ ਫਿਰ ਉਹਨੂੰ ਕੈਮੀਕਲ ਵੰਗਾਰਾ ਲਗਾ ਕੇ ਪ੍ਰੀਜ਼ਰਵ ਕੀਤਾ ਗਿਆ ਸਾਰਾ ਇਹ ਚੰਗੇ ਰਹੇ ਦਰ ਬੰਦ ਇਹ ਅੱਗੇ ਲੈਡ ਨਹੀਂ ਬੰਦ ਆ ਇਹ ਦੇਖੋ ਇਹ ਸਾਰੇ ਪਿਸਟਲ ਨੇ ਉਹਨਾਂ ਦੇ ओके जी हां जी ठीक है, विण विण है। थे थे वो ऊपर देखो निदा 12 ਦਾ ਯੂਜ਼ ਹੋਇਆ ਹੈ 12 ਦਾ ਯੂਜ਼ ਹੋਇਆ ਇਹ ਕੀ ਦਾ ਇਹ ਸਿੱਟ ਬਟ ਤੇ ਯੂਜ਼ ਹੋਇਆ ਸਾਰ ਅੱਛਾ ਹਾਂ ਜੀ ਇਸੇ ਕੈਂਗਲ ਬਟਲ ਚਾਰ ਸਾਰ ਰਹੀ ਹੈ हां ਉਹਦੇ ਦੀ ਕਾਫੀ ਨਾ ਹੈ ਉਹ ਜਿਹੜੇ 4 ਸਾਰ ਪਿਸਟਲ ਦੇ ਕੇ ਨਾ ਹਟਾਉਂਦੇ ਉਹ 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 ਬੰਮ ਥੋੜੀ ਸੀ ਕਿ ਅੱਗੇ ਵੱਡਾ ਮਾਰ ਕੇ ਸਾਰਾ ਕੋ ਦੁਬਾਹ ਕਰ ਜਣਾ ਇਹਨਾਂ ਨੇ ਵੀ ਫਾਇਰਡ ਹੁੰਦੀ ਸੀ ਨਸਲ ਜੰਗ ਵੀ ਇਹਨੂੰ ਵੀ ਲੜਦਾ ਤੇ ਹਾਂ ਉਹ ਜੋਰ ਦਾ ਉਹਦੀ ਪਤਾ ਲੱਗਦਾ ਹਾਂ ਜੀ ਉਹ ਇਹ ਸਾਰੇ ਆਰਮਸ ਸਾਰ

ਮੂਹ ਨਾਲੋਂ ਹਾਂ ਹਾਂ ਹੁੰਡ ਨਾਲੋਂ ਉਹ ਜਿਹੜੇ ਥੁਰੀਆਂ ਪਈਆਂ ਨੇ ਮੱਟੀਆਂ ਵਾਂਗ ਜਿਦੋਂ ਨਹੀਂ ਸਿੱਧੇ ਖੜਾ ਹੋਣਾ ਟੀ ਕਿਉਂਕਿ ਉਹ ਘੂਲਾ ਘੂਲਾ ਦਾ ਫਿਕਸ ਹੈਗਾ ਤੇ ਥੋੜੀ ਸਕੇ ਜਾਂ ਨਹੀਂ ਸਕੋ ਹਾਥੀ ਇਹ ਕਹਿੰਦਾ ਨਹੀਂ ਹਿਲੇਗਾ ਨਹੀਂ ਆਪਣੀ ਜਗ੍ਹਾ ਤੇ ਇਹ ਜਦੋਂ ਨਿਕਲਦਾ ਵੀ ਨਹੀਂ ਬੜਾ ਹੈਵੀ ਫਿਕਸ ਹੋ ਜਾਂਦਾ ਹੈ ਬੜਾ ਜ਼ੋਰ ਨਾਲ ਕੱਢਣਾ ਪੈਂਦਾ ਇੰਦਰ ਵੀ ਹਟਾਉਣਾ ਚਤੇ ਖੜਦਾ ਹੋ

ਹਾਥੀ ਦੇ ਦੰਨਾਂ ਦੇ ਸਾਰੇ ਪੋਰਟਰੇਟ ਬਣੇ ਨੇ ਸਕੈਚ ਨਹੀਂ ਹੈ ਕੀ ਦੇ ਉੱਤੇ ਹਾਥੀ ਦੇ ਦੰਨਾਂ ਦੇ ਹਾਥੀ ਦੇ ਦੰਨਾਂ ਨੂੰ ਇਹ ਪਤਰੀਆਂ ਬਣਾ ਕੇ ਹੁਣ ਉਹਦੇ ਉੱਤੇ ਫਿਰ ਸਾਰਾ ਕੰਮ ਕੀਤਾ ਹੈ ਇਹ ਕਰੀਬ ਤਰੀਕ ਸਕੈਚ ਨੇ ਫੇਰ ਨਹੀਂ ਫੇਰ ਸਿੰਘ ਅੱਛਾ ਸਕੈਚ ਨਹੀਂ ਨਾ ਤਾਂ ਇਹ ਜਿੱਥੇ ਕੰਮ ਬਣਾ ਮਹਿਰਾਜਾ ਜੀ ਹਮ ਚੋਟਾ ਫ੍ਰੈਂਟ ਤੋਂ ਲੱਟਕ ਤੋਂ ਅੱਟੋ ਹੋ ਗਿਆ ਹੈ ਬਹੁਤ ਵੱਡਾ ਜੀ ਨਾਈਟ ਆਲਾ ਲਾ ਲਓ ਸੱਚੀ ਨਾ ਜੀ ਤੇ ਇਹ ਸਰਦਾਰ ਜੀ ਮਹਰਾਜਾ ਰਜੀ ਸਿੰਘ ਦੀ ਪਰਸਨ ਘੋੜੀ ਹੈ ਹਸਬੇ ਲੈਲਾ ਨੂੰ ਕਿਹਾ ਜਾਂਦਾ ਓਕੇ ਇਹਦਾ ਬੁੱਤਾ ਕੀ ਆ ਜਿਹਦੇ ਕਿਸ ਪਹਿਲੇ ਤੁਹਾਨੂੰ ਮਦਾਈ ਪ੍ਰਿਜ਼ਰਵ ਕੀਤੀ ਹੈ ਸਾਰੀ ਅਸਲ ਘੋੜੀ ਨੂੰ ਪ੍ਰਿਜ਼ਰਵ ਕੀਤਾ ਹੈ ਅਸਲ ਘੋੜੀ ਆ ਜੀ ਐ ਲਾਈਟ ਨਾ ਈਵਨ ਆ ਥੋੜਾ ਜਿਹਾ ਮਸਲਾ ਸੀ ਨਾ ਜੀ ਨੇ ਉਹਦੇ ਸ਼ੀਸ਼ਨਾ ਲਾ ਦੋਗੇ ਨਾ ਜੀ ਤੁਸੀਂ ਜਿਹਨਾਂ ਨਾਲ ਇਦਾਂ ਲਗਾ ਦੋ ਲਾਈਨ ਹਾਂ ਹਾਂ ਉਹ ਫਿਰ ਹੋਰ ਚ ਚਲੋ ਹਾਂ ਫਿਰ ਉਹਨਾਂ ਨੇ ਅੱਛੀ ਬਣ ਜੇਗੀ ਜੀ ਇਹ ਨਹੀਂ ਕੀ ਹੋ ਅੱਛਾ ਯਾ ਸਾਹਮਣੇ ਪਰਸਨ ਇਨਫਰਟੇਨਮੈਂਟ ਵੀ ਦੇਖ ਸਕਦੇ ਹੋ ਜਿਹੜੇ ਮਹਾਰਾਜਾ ਸਾਹਿਬ ਖੁਦ ਯੂਜ਼ ਕਰਦੇ ਸੀ ਓਕੇ ਓਕੇ ਠੀਕ ਹੈ ਜੀ ਓਕੇ ਨੰਬਈ ਹਾਂਜੀ ਇੱਕ ਸਟੈਚੂ ਬਣਿਆ ਦੇਖੋ ਹਾਂ ਕੋੜੀ ਉਹੀ ਹੈ ਠੀਕ ਹੈ ਐ ਬਾ ਦੋਹਰਾ ਇਸਾ ਦੂਜੇ ਗੰਦੇ ਤੇ ਰੱਖ ਕੇ ਚਲਾਣਾ ਨਹੀਂ ਬਹੁਤ ਦੰਦਾ ਦੂਜੇ ਦੇ ਮੋਡੇ ਤੇ ਰੱਖ ਕੇ ਇਹ ਮੋਡੇ ਤੇ ਰੱਖ ਕੇ ਚਲਾਣਾ ਜੀ ਜਿਹੜੀ ਕੈਮਰੇਜ ਵੀ ਨਹੀਂ ਆ ਰਹੀ ਉਹ ਮਾਈ ਗੋਡ ਆਹ ਮੈਂ ਤਾਂ ਕਿੰਨੇ ਆਹ ਹੋ ਘਟੋ ਘਰ 11 ਕੋਟੇ ਵੀ 12 ਵੋਲਟ ਦੀ ਹਾਂ 12 ਵੋਲਟ ਦੀ ਹੋਣੀ ਹੈ ਜਿਆਦਾ 15 ਫਟ अब एक से देखो किस स्टाइल जंग हुई है उस time ऐही कुछ भी कमार सारे यूज किते कि ना नज़र विको ना वो फड़े हैं नज़ारे उजड़े कुछ मिली है ना उन्होंने सारे तो क्या चकबटलस अली जुन्बी चार सौ चारवी ओके जी इस सारे पॉइंट मेंशन सारे उधर हैं ठीक है हम्म सही है ओ ओके ए अच्छा सलाह दिया मैंने आपको ले आओ ये सारीयां ਉਹ ਜੰਗਾਂ ਦੀਆਂ ਪਿਕਚਰਾਂ ਨੇ ਗੁਜਰਾਤ ਦੇ ਗੁਜਰਾਤ ਦੀਆਂ ਨੇ ਦੇਖੋ ਹਾਂਜੀ ਹਾਂਜੀ ਸਾਰੇ ਕਿਤੇ ਚੱਲੇ ਹਨ ਇਹ ਹਾਂਜੀ ਪੂਰੇ ਪੰਜਾਬ ਸੀ ਨਾ ਜਿਹੜਾ ਉਹਦੇ ਵਿੱਚ ਹੋਈ ਹੈ ਪੂਰੇ ਪੰਜਾਬ 'ਚ ਨੰਗੜੀ ਗਈ ਹੈ ਠੀਕ ਹੈ ਜੀ ਇਹ ਪੁਆਇੰਟ ਦਿਖਾਈ ਗਏ ਨੇ 30 ਅੱਗੇ ਚੱਲਿਆਂ ਜੀ ਅਸੀਂ ਪ੍ਰਿੰਸ ਬੰਬਾ ਦੀ ਕਲੈਕਸ਼ਨ ਇੱਥੇ ਟਿਕਟ ਲੱਗੀ ਹੈ ਜੀ 300 ਰੁਪਿਆ ਆਹ ਸੌਰੀ 300 ਹੈ 100 ਰੁਪਿਆ ਇੱਕ ਬਰਸਨ ਹਾਂ 300 ਲੱਗਿਆ ਸਾਡਾ ਹਰ ਪਰਸਨ 100 ਰੁਪਇਆ ਤੇ ਇੱਥੇ ਪ੍ਰਿੰਸ ਬੰਬਾ ਜੀ ਜੋ ਕਿ ਦਲੀਪ ਸਿੰਘ ਦੀ ਵਾਈਸ ਸੀਗੇ ਉਹਨਾਂ ਦੀ ਤਸਵੀਰਾਂ ਨੇ ਰੀਅਲ ਪਿਕਚਰਸ ਹੋ ਕਿਥੋਂ ਨੇ ਇਹ ਸਸਤੀਆਂ ਨਹੀਂ ਹਾਂ ਦੇਖੋ ਹਾਂਜੀ ਇਹ ਜੀ ਮਹਾਰਾਜਾ ਰਾਜੀ ਸਿੰਘ ਉਹਨਾਂ ਦਾ ਸਾਹਮਣੇ ਰੀਅਲਿ ਪੋਰਟਰੇਟ ਹੈ ਅੱਛਾ ਰੀਅਲ ਦੇ ਵਿੱਚ ਬਣਾਇਆ ਹਾਂਜੀ ਔਰ ਕਰੀਬ ਤਰੀਨ ਸਕੈਚ ਹੈ ਮਤਲਬ ਯਾਨੀ ਕਿ ਜਿਹੜੀ ਕੋਲ ਬਿਠਾ ਕੇ ਫੋਟੋ ਦੇ ਕੋਲ ਬਿਠਾ ਕੇ ਫੋਟੋ ਲਾਈਵ ਫੋਟੋ ਲਾਈਵ ਤੁਸੀਂ ਕਹਿ ਸਕਦੇ ਹੋ ਲਾਈਵ ਤਸਵੀਰ ਇਹ ਕਰੀਬ ਤਰੀਨ ਸਕੈਚ ਹੈ ਸਾਰਾ ਬਾਕੀ ਉਹਨਾਂ ਸ਼ਜਰਾਂ ਨੇ ਸਭ ਐਸੈਟ ਤੇ ਇਹ ਕੀ ਚੀਜ਼ ਹੈ ਸ਼ਜਰਾਂ ਉਹਨਾਂ ਦਾ ਫੁੱਲ ਆਇਆ ਨਾ ਕਿਥੋਂ ਸਾਫ ਕੇ ਤੁਹਾਡੇ ਅੰਦਰ ਪ੍ਰੋਪਰ ਹੈ ਰਾਜਾ ਜੰਨ ਦਾ ਠੀਕ ਅੱਗੋ ਕਿ ਅੱਗੋ ਫਿਰ ਘੜੀ ਘੜੀ ਨਾਲ ਨਾਲ ਮਿਲੇ ਐਂਡ ਹਾਲ ਕੀ ਫਦਾ ਗਿਆ ਐਂਡ ਸਿਰਫ ਉਹ ਆਦੀ ਜਿਹੜੀ ਸਿੱਖ ਲੇਡੀ ਰਹੀ ਹੈ ਉਹ ਯਾਨੀ ਦ ਕੋਰਟ ਆਹ ਜੇ ਕੋਰਟ ਸੀਗਾ ਮਹਾਰਾਜਾ ਦਾ ਬੈਠੇ ਨੇ ਮਹਾਰਾਜਾ ਰਣਜੀਤ ਸਿੰਘ ਜੀ ਸਾਹ ਯਾਨੀ ਕੇ ਪਰੇ ਜੀ ਕਿ ਉਹ ਸਭ ਸੈਕਟਰ ਉਹ ਵੀ ਹੀ ਜਿਹੜੀ ਸੀ ਤੋਂ ਨਾ ਕੋਈ ਫਾਇਦਾ ਸਰ ਸਰ ਸਾਹਮਣੇ ਇਧਰ ਮਨੂੰ ਸਾਹਮਣੇ ਇੱਥੇ ਰੱਖ ਲਾਈਟ ਇਧਰ ਹੀ ਛੱਡ ਕੇ ਗੁਰੂ ਗ੍ਰੰਥ ਦਾ ਪਾਠ ਹੋ ਰਿਹਾ ਉਹ ਵੀ ਦੇਖ ਰਹੇ ਤੁਸੀਂ ਹਾਂ ਜੀ ਹਾਂ ਜੀ ਉਹਦਾ ਵੀ ਹੱਥ ਹੱਤੇ ਬਣਿਆ ਸਕੈਚਾ ਦੇਖੋ ਕਿੰਨਾ ਤੋ ਬਰਾ ਸਾ ਹਾਂ ਜੀ ਹਾਂ ਜੀ ਹੋ ਤਾਂ ਇਹ ਬੜੀ ਪੁਰਾਣੀ ਉਨਾੜੀ ਨੇ ਇੰਦਰ ਅੱਲਾ ਹਾਂਜੀ ਹਾਂਜੀ ਉਹ ਤੇਰੇ ਲੈ ਕੇ ਅੰਦਰ ਐਡਰਸ ਸੀ ਉੱਪਰਲੀ ਸਾਈਡੋਂ ਅੰਦਰ ਨਿਕਲ ਗਏ ਸੀ ਹਾਂਜੀ ਇਹ ਇਥੇ ਮਹਾਰਾਜਾ ਰਣਜੀਤ ਸਿੰਘ ਦਾ ਕੋਟ ਲਗਾ ਰਿਆ ਨਹੀਂ ਇਹ ਪੁਰਾਣਾ ਸਕੈਚ ਆ ਉੱਥੇ ਦੇ ਦੋੜ ਦੇ ਜਿਨ੍ਹਾਂ ਨੇ ਵੇਖਿਆ ਬਣਾ ਕੇ ਰੱਖਿਆ ਕੋਰੋ ਹਾਂ ਹਾਂ ਉਹ ਗੁਰਦੁਆਰਾ ਦੇਖਣਾ ਥੋੜਾ ਜਿਹਾ ਬੱਚੇ ਨਾ ਉਹ ਪਿੱਛੇ ਹੈਗਾ ਉਹ ਇਹ ਕਿੱਥੀ ਜਗ੍ਹਾ ਸੀ ਸੀ ਪਤਾ ਤੁਹਾਨੂੰ ਹਾਂ ਮੈਨੂੰ ਲੱਗੇ ਪਤਾ ਲੱਗੇ ਇਹ ਕਿੱਥੇ ਕਿੱਥੇ ਜਿੱਥੋਂ ਆਪਾਂ ਉੱਥੋਂ ਹਾਥੀਂ ਵਾਲੀ ਚੜ੍ਹ ਗਏ ਸੀ ਪੌਣੀਆਂ ਆ ਆਪਾਂ ਜਿੱਥੇ ਮੈਂ ਤੁਹਾਨੂੰ ਕਿਹਾ ਬ੍ਰਿਟਿਸ਼ ਨੇ ਬਾਅਦ ਚ ਆਏ ਮੈਨੂੰ ਸ਼ੰ ਇਹਨੇ ਜ ਮੈਂਸ਼ਨ ਕੀਤੇ ਹਨ ਕਿਹੜਾ ਬੰਦਾ ਦੱਸੋ ਇੱਕ ਸਰਦਾਰ ਰਣਜੀਤ ਸਿੰਘ ਖੜਕ ਸਿੰਘ ਹਾਂ ਯਾਨੀ ਕਿ ਕਿਹੜਾ ਬੰਦਾ ਕਿਹਦਾ ਹੋਇਆ ਯਾਨੀ ਕਿ ਪੁਆਇੰਟ ਦਿੱਤੇ ਗਏ ਨੇ ਦੇਖੋ ਨਾ ਅਦਰ ਉਹਦੇ ਸਾਈਂਗ ਰਣਜੀਤ ਰਣਜੀਤ ਇੱਕ ਨੰਬਰ ਤੇ ਉਹ ਸੰਬੋਧਨ ਨਜ਼ਰ ਆ ਰਿਹਾ ਬਾਕੀਆਂ ਦੇ ਜਿਹੜੇ ਨਾਮ ਨੇ ਉਹਨਾਂ ਦਾ ਨਹੀਂ ਮਤ ਲੱਗ ਰਿਹਾ ਕਿ ਸਾਰਿਆਂ ਦੀ ਕੌਸਮ ਹਾਂ ਬੈਠੇ ਉਹਦੇ ਸੱਜੇ ਖੱਦ ਤੇ ਲਈ ਬੈਠੇ ਨੇ ਹਾਂਜੀ ਉਹ ਦਿਖਾਇਆ ਕਿ ਕਿਹੜਾ ਬੰਦਾ ਕਿੱਥੇ ਹੈਗਾ ਠੀਕ ਹੈ ਸਾਰਿਆਂ ਦੇ ਚੇਸ਼ ਸਿੰਘ ਤੇ ਆਪ ਸਿੰਘ ਹੀਰਾ ਸਿੰਘ ਤੇਜ ਸਿੰਘ ਦਾਪ ਸਿੰਘ ਤੇ ਇਹ ਮਾਈਕ ਨੇਰਾ ਫੋਟੋਟਾਈਪ ਵੀ ਗਰੀਬ 3 ਨਾਲ ਸਕੈਚਸ ਹਨ ਇਹ ਵੀ ਲਾਈਵ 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 ਹੈ ਜੀ ਇਹ ਛੋਣੀ ਕਿੰਨੀ ਸਾਰੋ ਬਸਾ ਦਿੱਤਾ ਮਾਈਕ ਨੇਰਾ ਤਾਂ ਪਾਈ ਪੜਾ ਨਾਂ ਸੀ ਉਹ ਤੇ ਮਾਈ ਜਿੰਦਕੌਰ ਦੇ ਉੱਤੇ ਹੀ ਹਮਾਰਾ ਬਣਿਆ ਨੇ ਇਹ ਮੂੰਹ ਇਹ ਮੂੰਹਰ ਮਸੂਰ ਦੀ दाल ਇੰਨਾ ਨੇ ਇੰਨਾ ਨੇ ਇੰਨਾ ਦੀ ਬਣਿਆ ਅੱਛਾ ਹਾਂ ਜੀ ਇਹ ਨੇ ਉਹ ਇਹ ਦੇ ਨੇ ਇਸ ਨੇ ਛੋਟਾ ਫੋਟੋ ਬਚਪਨ ਦਾ ਫਿਰ ਬਚਪਨ ਦਾ ਹਾਂ ਜੀ ਜੀ ਦਲੀਪ ਸਿੰਘ ਜੀ ਦਾ ਬਚਪਨ ਦਾ ਇਹਦਾ ਕਦੇ ਵੀਡੀਓ ਸਾਡੇ ਕੰਮ ਉਹ ਸਾਹਮਣੇ ਇਹ ਬ੍ਰਿਟਿਸ਼ ਦਾ ਇਹ ਵਾਲਾ ਮੁਗਲ ਆਰਦਾ ਓਕੇ ਜੀ ਮਿਕਸਰ ਤਿੰਨਾ ਤਿੰਨਾ ਨੇ ਰੂਲ ਕੀਤਾ ਨਾ ਤਿੰਨਾ ਨੂੰ ਯਾਨੀ ਕਿ ਉਹ ਦਿਖਾਇਆ ਗਿਆ ਇਥੇ ਇੱਕ ਸਾਡੇ ਫੋਟੋ ਦਾ ਬਣਾਵਾ ਲੋਕ ਨਹੀਂ ਹੈਗੇ ਇੱਥੇ ਨੀ ਹਾਂ ਬਣਾ ਲਓ ਬਣਾ ਲਓ ਤਾਜਮਹਾਲ ਬਾਈ ਕਈ ਲੋਕਾਂ ਅਸੀਂ ਵੀ ਨਹੀਂ ਦੇਖਿਆ ਜੀ ਉਹ ਇੰਡੀਆਂ ਨਾ ਨਹੀਂ ਦੇਖਿਆ ਅਜੇ ਇੰਡੀਆਂ ਨਾ ਕੀ ਕਰੀ ਸੌ ਲੱਗੇ ਅੱਛਾ ਜੀ ਨੌਂਗੜਾ ਸਾਡਾ ਇੰਡੀਆ ਬਹੁਤ ਦੂਰ ਹੈ ਨਾ ਉਹ ਅੱਛਾ ਸਾਨੂੰ ਆ ਨੇੜੇ ਆ ਅੱਛਾ ਜੀ ਆਹ ਹੋਰ ਨੇੜੇ ਆ ਅਗਰਾ ਦੂਰ ਹਾਂ ਉਹ ਆਕੇ ਸੱਚੀ? ਅੱਛਾ ਆ ਨਹੀਂ ਹੋਣਾ ਬਿਲਕੁਲ ਇਹ ਤਾਜ ਮਹਲ ਦਾ ਮਾਡਲ ਹਾਥੀ ਦੇ ਦੰਦਾਂ ਨਾਲ ਬਣਿਆ ਨਹੀਂ। ਸਾਰਾ ਪ੍ਰੋਪਰ ਹਾਥੀ ਦੇ ਦੰਦਾਂ ਨਾਲ ਬਣਿਆ। ਹਾਥੀ ਦੇ ਦੰਦਾਂ ਨਾਲ ਕੰਮ ਉੱਥੇ ਇੰਡੀਆ 'ਚ ਹੁੰਦਾ ਸੀ ਹੁਣ ਖਤਮ ਹੋ ਗਿਆ ਹੈ। ਓਕੇ ਸਾਰਾ origignal ਜਿਵੇਂ ਸੇਮ ਹਨ। ਵਾਹ ਉਹਦਾ ਮਾਡਲ ਵੀ ਬਣਿਆ। ਸੇਮ ਸੱਚੀ ਸਾਰਾ 100% ਸੇਮ ਸੱਚਾ। ਇਹ ਮਲਕਾ ਵੀ ਫਿਉਰੀਏ ਦੌਰ ਦੇ ਬਣਿਆ ਹੈ। ਵਾਹ ਯਾਰ। ਇਹ ਬਾਬਰ ਸਮੇ ਦਾ ਜੀ। ਇਹ ਹੈਗਾ 1530 ਦੇ तकरीबन ਹੁੰਨੇ ਇਹ ਆ ਗਿਆ 1556 ਅੱਗੇ 1605 ਹੈਗਾ ਜੀ ਅਕਬਰ ਦੇ ਸਮੇਂ ਦੇ 1605 ਅਕਬਰ ਦਾ ਦੌਰ ਸੀ ਔਰ ਅਕਬਰ ਦੇ ਦੌਰ ਦੇ ਵਿੱਚ 골ਡ ਦਾ ਸਿੱਕਾ ਯੂਜ਼ ਹੁੰਦਾ ਰਿਹਾ 골ਡ ਦਾ ਹੀ ਕੋਈ ਨਵੀਂ ਬੜੀ ਸਟੋਰੀ ਹਾਂ ਜੀ ਹਾਂ ਜੀ ਇਹ 골ਡ ਦਾ ਸਿੱਕਾ ਹੈ ਨਹੀਂ ਇਹ ਉਹਦੇ ਉਹਦੇ ਸੀ ਜਿਹਨੇ ਆਸ਼ਾ ਤੋਂ ਮਾ 골ਡ ਚੱਕ ਕੇ ਲਈ ਜਨਤਾ ਪਰ ਲੱਤਰ ਲਈ ਇਹ ਆ ਗਿਆ आजम शाह रंगजेब ਦੇ ਟਾਈਮ ਦਾ ਆ ਗਿਆ ਲੋਕ ਲਾ ਕੇ ਵੀ ਲੈ ਗਏ ओके ਇਹ ਹੈਗਾ ਜੀ ਕੀ ਹੈ ਜੀ ਮੈਰੀਸਨ ਦੇ ਗੇਟ ਸਰ ਨਿਕਾ ਨਾ ਮੈਂ ਨਿਕਾ ਨਾ ਮਾ ਉਸ ਟਾਈਮ ਦਾ ਇਹ ਸੀਰ ਜਦੀਰ ਅਲੀ ਇੱਕ ਲਾਈਨ پڑھ ਕੇ سناਉਂਗਾ ਪ੍ਰਕਿਰਤੀ ਇਹ ਸਰ ਇੱਥੇ ਦੇ ਅਰਬੀ ਲਿਖੀ ਹੈ ਵਿਚਾਰਬੀ ਹੈ ਅਲਹਮਦੁਲਿਲਾਹ ਅਲ੍ਹਾ ਅਜ਼ਾਲਾ ਨਾ ਠੀਕ ਹੈ ਤੇ ਥੱਲੇ ਫਾਰਸੀ ਲਿਖੀ ਹੈ ਸਾਰੀ ਓਕੇ ਉਰਦੂ ਨਹੀਂ ਹੈਗੀ ਉਰਦੂ ਨਹੀਂ ਹੈਗੀ ਕਿਉਂਕਿ ਮੋਗਲਾਂ ਦੀ ਲੈਂਗੁਏਜ ਮੋਗਲਾਂ ਦੀ ਲੈਂਗੁਏਜ ਸਾਰੀ ਫਾਰਸੀ ਸੀ ਤੇ ਅਰਬੀ ਸੀ ਉਰਦੂ ਤਾਂ ਅੰਗਰੇਜ਼ਾਂ ਨੇ ਜਨਤ ਕੀਤੀ ਹੈ ਲਿਖਦੇ ਤਾਂ ਹੀ ਨੇ ਫਿਰ ਵੀ ਸਾਰਾ ਡਿਜ਼ਾਈਨ ਸਾਰਾ ਹੱਥ ਦਾ ਲਿਖਿਆ ਕੰਮ ਹੈ ਸਾਰਾ ਬੋਲਣਾ ਇਹ ਸਾਰੇ ਉਹਨਾਂ ਨੇ ਆਰਡਰ ਨੇ ਸ਼ਾਇਦ ਆਰਡਰ ਜਿਹੜਾ ਤੁਹਾਡੇ ਖਾਤਾ ਜੇ ਮੈਂ ਲਿਖਿਆ ਹੁੰਦਾ ਉਹ ਵੀ ਇਦਾਂ ਹੀ ਲੱਗੀ ਹੁੰਦੀ ਹੈ ਕਾਈਂਡ ਆਫ ਜਿਹੜਾ ਤੁਹਾਡੇ ਬੋਰਡ ਲੱਗੇ ਹੋਏ ਨੇ ਉਰਦੂ ਤੇ ਜਿਹੜੀ ਹੈ ਹਾਂ ਡਿਜ਼ਾਈਨ ਇਸੇ ਤਰ੍ਹਾਂ ਹੀ ਹੈ ਲੇਕਿਨ ਅੱਲਾਹ ਅੱਜ਼ਾ ਨਾ ਹਾਂ ਸਿਕ ਪੀਰੀਅਡ ਦੇ ਅਸਥਬਾਲੇ ਤੋੜਤੇਆਂ ਜਗ੍ਹਾ ਨੂੰ ਯੂਜ਼ ਕੀਤਾ ਗਿਆ ਫਿਰ ਉਹ ਖਤਮ ਹੋ ਗਈ ਕਿਚਨ ਨੂੰ ਪਲੇ ਪਲੇ ਗਰਾਊਂਡ ਹੈ ਸਿਰਫ ਉਹ ਉਸ ਤਰ੍ਹਾਂ ਦੀ ਚੀਜ਼ ਨਹੀਂ ਹੈ ਉਹਨਾਂ ਦੇ ਜਿਹੜਾ ਰੋਲ ਕਿਚਨ ਅੱਗੇ ਚੀਜ਼ ਨਜ਼ਰ ਆਵੇ ਤੁਹਾਨੂੰ ਓਕੇ ਜੀ ਨਾਲੀਆਂ ਨੂਲੀਆਂ ਹੈ ਸਾਰਾ ਇਹਦਾ ਸਾਰਾ ਗੇਟ ਤੇ ਗੇਟ ਦਾ ਘਰਾਸਾ ਤੇ ਸਦਾ ਬਾਕੀ ਲੈ ਲੋ ਜੀ ਕਿਲਾ ਅਸੀਂ ਦੇਖ ਲਿਆ ਅੱਜ ਇਹਦਾ ਮੁਗਲ ਸਿੱਖ ਸਾਰਾ ਮਿਕਸਚਰ ਸੀ ਇਹਦਾ ਆਈ ਹੋਪ ਕਿ ਤੁਸੀਂ ਵੀਡੀਓ ਇੰਜੋਏ ਕੀਤੀ ਹੋਣੀ ਹੈ ਤੇ ਬਹੁਤ ਵੱਡਾ ਕਿਲਾ ਨੂੰ ਦੇਖਣ ਲਈ ਤੁਹਾਨੂੰ ਚਾਰ ਚਾਰ ਘੰਟੇ ਚਾਹੀਦੇ ਚਾਹੀਦ ਨੇ ਚਾਰ ਪੰਜ ਘੰਟੇ ਆਵਾਜ ਜਦੋਂ ਤੇ ਆਇਆ ਅੱਜ ਪਹਿਲੇ ਖੇਡ ਲਈ ਨਾ ਇਹ ਫਿਰ ਉਹ ਯਾਨ ਕੰਮ ਜਿਆਦਾ ਖਰਾਬ ਹੋ ਗਿਆ ਕਿਉਂਕਿ ਉਹਨੇ ਨਸਰੂ ਸੂਬ ਬੜੇ ਜਿਆਦਾ ਸਾਲ ਪੰਜਾਬ ਚ ਬਣਾੜਿਆ ਉਹਨਾਂ ਦਾ ਸਿਸਟਮ ਸੀ ਤਾਰਾ 10 ਸਾਲ ਤੋਂ ਜਿਸ ਵੇਂ ਆਣੀ ਜਿਸ ਵੇਂ ਉਹਨੇ ਦੀ ਡੈਥ ਹੋਈ ਹੈ ਬੇਟੀਆਂ ਦੇ ਇਕਦਾਰ ਦੀ ਨਾਲ ਚਾਹੀਏ ਉਹ ਤੋਂ ਨਾਲ ਲੋਗਰਾਂ ਨੂੰ ਨਾਰਮਲ ਆਇਆ ਉਹਨਾਂ ਨੇ ਜੋ ਭਾਈ ਉਹ ਜੀ ਦੇਖੋ 191837 ਡੈਥ ਹੁੰਦੀ ਹੈ ਤੇ 10 ਸਾਲ ਤੋਂ ਉਹਦੀ ਮੜੀ ਰਾਜ ਕਰੀ 39 39 ਤੇ 1839 ਤੇ 8 ਸਾਲ ਉਹਦੀ ਮੜੀ ਰਾਜ ਕਰੀ ਹੈ ਹਾਂ ਖਾਫ ਸੀ ਉਹਦੇ ਨਾਮ ਦਾ 1747 77 ਸਾਲ ਫਿਰ ਵੀ ਲੱਗੇ ਮੌਤ ਤੋਂ ਬਾਅਦ ਵਿੱਚ 好了